ਸਤਿਗੁਰ ਪੂਰਾ ਵੈਦ ਹੈ। ਸਤਿਗੁਰੂ ਜਗਜੀਤ ਸਿੰਘ ਜੀ ਦੀ ਕਿਰਪਾ ਕਰਨ ਦੇ ਤਰੀਕੇ ਵੀ ਵੱਖਰੇ ਹਨ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੀ ਇਹ ਸਾਖੀ ਉਸ ਵੇਲੇ ਦੀ ਹੈ ਜਿਸ ਵੇਲੇ ਗੱਦੀ ਤੇ ਸਤਿਗੁਰੂ ਪ੍ਰਤਾਪ ਸਿੰਘ ਜੀ ਬਿਰਾਜਮਾਨ ਸਨ। ਜੀਵਨ ਨਗਰ ਦੇ ਸੰਤ ਸੇਵਾ ਸਿੰਘ ਜੀ ਛੱਪਰਾਂ ਵਾਲੇ ਇਹ ਕੋਤਕ ਇਸ ਤਰ੍ਹਾਂ ਸੁਣਾਉਂਦੇ ਹਨ। ਇੱਕ ਸਿੱਖ ਨੂੰ ਰੀੜ੍ਹ ਦੀ ਹੱਡੀ ਵਿੱਚ ਬੜੀ ਤਕਲੀਫ ਸੀ। ਉਸਨੇ ਕਈ ਵਾਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਦੇ ਚਰਨਾਂ ਵਿੱਚ ਅਰਜ਼ ਕੀਤੀ ਸੀ ਕਿ ਮੇਰਾ ਕਸ਼ਟ ਦੂਰ ਹੋਵੇ। ਸਤਿਗੁਰੂ ਪ੍ਰਤਾਪ ਸਿੰਘ ਜੀ ਅਰਜ਼ ਸੁਣ ਲੈਂਦੇ ਸਨ ਪਰ ਕੋਈ ਬਚਨ ਨਹੀਂ ਕਰਦੇ ਸਨ। ਇੱਕ ਵਾਰੀ ਭਾਦਰੋਂ ਦੇ ਮੇਲੇ ਤੇ ਪਕੌੜੇ ਬਣੇ। ਬੇਅੰਤ ਜੀ ਭਾਵ ਸਤਿਗੁਰੂ ਜਗਜੀਤ ਸਿੰਘ ਜੀ ਨੇ ਉਸ ਸਿੱਖ ਨੂੰ ਹੁਕਮ ਕੀਤਾ ਕਿ ਪਕੌੜੇ ਖਾ ਲੈ। ਉਸਨੇ ਥੋੜ੍ਹੇ ਪਕੌੜੇ ਖਾਧੇ। ਬੇਅੰਤ ਜੀ ਨੇ ਹੁਕਮ ਕੀਤਾ ਕਿ ਹੋਰ ਪਕੌੜੇ ਖਾ ਲੈ। ਉਸਨੇ ਹੁਕਮ ਮੰਨ ਕੇ ਹੋਰ ਪਕੌੜੇ ਖਾ ਲਏ ਅਤੇ ਫਿਰ ਪਾਣੀ ਪੀ ਲਿਆ। ਬੇਅੰਤ ਜੀ ਨੇ ਆਪਣੀ ਪਵਿੱਤਰ ਪਿੱਠ ਉਸਦੀ ਪਿੱਠ ਦੇ ਨਾਲ ਜੋੜ ਕੇ ਅਤੇ ਉਸਦੀਆਂ ਬਾਹਾਂ ਵਿੱਚ ਬਾਹਾਂ ਪਾ ਕੇ ਅੱਗੇ ਵੱਲ ਨੂੰ ਝੁੱਕ ਕੇ ਜ਼ੋਰ ਨਾਲ ਝਟਕਾ ਮਾਰਿਆ। ਉਸ ਸਿੱਖ ਦੀਆਂ ਦਰਦ ਨਾਲ ਚੀਕਾਂ ਨਿਕਲ ਗਈਆਂ। ਬੇਅੰਤ ਜੀ ਨੇ ਇੱਕ ਵਾਰੀ ਫਿਰ ਝਟਕਾ ਮਾਰਿਆ। ਉਹ ਸਿੱਖ ਨੇ ਦਰਦ ਨਾਲ ਚੀਕ ਮਾਰੀ ਤੇ ਕਿਹਾ, ਹਾਏ ਮੈਂ ਮਰ ਗਿਆ, ਮੈਨੂੰ ਬਹੁਤ ਦਰਦ ਹੋਈ ਹੈ। ਬੇਅੰਤ ਜੀ ਨੇ ਉਸ ਨੂੰ ਛੱਡ ਕੇ ਬਚਨ ਕੀਤਾ, ਤੇਰੀ ਦਰਦ ਖਤਮ ਕਰ ਦਿੱਤੀ ਹੈ। ਇਹ ਇੱਕ ਕਰਿਸ਼ਮਾ ਹੀ ਸੀ ਕਿ ਉਸੇ ਵੇਲੇ ਉਸ ਦੀ ਦਰਦ ਬਿਲਕੁਲ ਠੀਕ ਹੋ ਗਈ। ਧੰਨ ਹਨ ਸਿੱਖਾਂ ਦੇ ਦਰਦ ਖਤਮ ਕਰਨ ਵਾਲੇ ਤੇ ਸੁੱਖਾਂ ਨੂੰ ਦੇਣ ਵਾਲੇ ਬੇਅੰਤ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਜੀ। ਸਾਡੀ ਸਤਿਗੁਰੂ ਜੀ ਦੇ ਚਰਨਾਂ ਤੇ ਕੋਟ-ਕੋਟ ਨਮਸਕਾਰ ਹੈ। ਧੰਨ ਹਾਜ਼ਰਾ ਹਜ਼ੂਰ ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।